ਪਿਆਰੇ ਦਰਸ਼ਕੋ, ਸਾਰਿਆਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹੀ ਜੀ ਦੇ ਆਗਮਨ ਪੁਰਬ ਦੀਆਂ ਆਉਣ ਵਾਲਾ ਜੋ ਬਸ ਦੋ ਹੀ ਤਿੰਨ ਦਿਨ ਰਹਿ ਗਏ ਨੇ, ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਹੋਣ, ਜਿਨ੍ਹਾਂ ਨੇ ਸਾਨੂੰ ਕਿੰਨਾ ਉੱਚਾ ਸੁੱਚਾ ਉਪਦੇਸ਼ ਦਿੱਤਾ। ਗੁਰੂ ਪਿਆਰਿਓ, ਕੀ ਕਹਿ ਗਏ ਬਾਣੀ ਦੇ ਵਿੱਚ? ਮੇਰਾ ਉਪਦੇਸ਼ ਚੌ ਵਰਨੋਂ ਕੋ ਸਾਂਝਾ, ਕਿਸੇ ਖਾਸ ਇੱਕ ਕੌਮ ਜਾਂ ਮਜ਼ਹਬ ਦੇ ਲਈ ਨਹੀਂ, ਕਹਿੰਦੇ ਸਾਰੀ ਲੋਕਾਈ ਦੇ ਲਈ ਹੀ ਉਪਦੇਸ਼ ਜਿਹੜਾ ਸਾਂਝਾ ਹੈ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਕਹਿੰਦੇ ਕਲਯੁਗ ਦੇ ਵਿੱਚ ਸਿਰਫ ਨਾਮ ਦਾ ਬੀਜ ਹੀ ਜਿਹੜਾ ਉਹ ਪੁੰਗਰੂਗਾ ਕਿ ਇਹੀ ਖੇਤੀ ਸਫਲ ਹੋਊਗੀ। ਛੋਟੇ ਹੁੰਦੇ ਜਦੋਂ ਪ੍ਰੇਅਰ ਦੇ ਵਿੱਚ ਖੜਨਾ, ਛੋਟੀਆਂ ਕਲਾਸਾਂ ਦੇ ਵਿੱਚ, ਤਾਂ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ।